ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅੱਜ ਦੀ ਖਬਰ ਬਹੁਤ ਖਾਸ ਹੈ ਔਰ ਤੁਹਾਨੂੰ ਅੱਜ ਦੀ ਖਬਰ ਸੁਣ ਕੇ ਮਹਿਸੂਸ ਹੋ ਜਾਵੇਗਾ ਕਿ ਸੱਚੀ ਕਾਨੂੰਨ ਦੇ ਹੱਥ ਬਹੁਤ ਲੰਮੇ ਹੁੰਦੇ ਆ। ਸਾਥੀਓ, ਪਿਛਲੇ ਲੰਬੇ ਸਮੇਂ ਤੋਂ Nawanshahr ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਸਨ, ਖਾਸ ਕਰਕੇ ਸੁਨਸਾਨ ਏਰੀਏ ਵਿੱਚ। ਪਰ police ਨੇ ਹਰ ਇੱਕ ਗੱਲ ਤੇ ਜਿਹੜਾ ਧਿਆਨ ਰੱਖਿਆ ਹੁੰਦਾ, ਘੋਖ ਰੱਖੀ ਹੁੰਦੀ ਹੈ ਔਰ police ਜਿਹੜਾ ਆ ਮਾੜੇ ਅਨਸਰਾਂ ਨੂੰ ਨਕੇਲ ਪਾਉਣ ਲਈ ਹਮੇਸ਼ਾ ਤਿਆਰ ਰਹਿੰਦੀ ਹੈ। ਹੁਣ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ Nawanshahr police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਚੰਦ ਹੀ ਮਿੰਟਾਂ ਵਿੱਚ ਐਸਪੀਡੀ ਡਾਕਟਰ ਮੁਕੇਸ਼ ਮੀਡੀਆ ਦੇ ਮੁਖਾਤਿਬ ਹੋਣਗੇ, ਲੇਕਿਨ ਉਸ ਤੋਂ ਪਹਿਲਾਂ ਪ੍ਰੈਸ ਨੋਟ ਸਾਡੇ ਕੋਲ ਪਹੁੰਚਿਆ, ਉਸ ਦੇ ਆਧਾਰ ਤੇ ਗੱਲ ਕਰੀਏ ਤਾਂ ਤਿੰਨ ਵਿਅਕਤੀ ਜਿਹੜੇ ਆ police ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਜਸਪ੍ਰੀਤ ਸਿੰਘ ਉਰਫ ਜੱਸਾ, ਜੋ ਕਿ ਭਾਟਾ ਖੁਰਦ ਦਾ ਰਹਿਣ ਵਾਲਾ ਤੇ ਦੱਸਿਆ ਜਾ ਰਿਹਾ ਕਿ ਉਹ ਆਪਣੇ ਘਰਦਿਆਂ ਨੂੰ ਝੂਠ ਬੋਲ ਰਿਹਾ ਸੀਗਾ ਕਿ ਮੈਂ Italy ਰਹਿ ਰਿਹਾ, ਲੇਕਿਨ ਰਹਿ ਰਿਹਾ ਉਹ ਜਲੰਧਰ ਸੀਗਾ ਤੇ ਆਪਣੇ ਦੋ ਸਾਥੀ ਹਰਕੀਤ ਸਿੰਘ ਉਰਫ ਕੀਰਤ, ਜਸਪਾਲ ਸਿੰਘ ਉਰਫ ਜੱਸਾ ਨਾਲ ਰਲ ਮਿਲ ਕੇ Nawanshahr ਏਰੀਏ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਤੁਸੀਂ ਇਹਨਾਂ ਦੀ ਸੋਚ ਨੂੰ ਸਮਝੋ ਕਿ ਨੌਜਵਾਨ ਆਪਣੇ ਘਰਦਿਆਂ ਨੂੰ ਝੂਠ ਬੋਲ ਕੇ ਰਹਿ ਜਲੰਧਰ ਰਿਹਾ, ਲੇਕਿਨ ਦੱਸ ਰਿਹਾ ਕਿ ਮੈਂ Italy ਪਹੁੰਚ ਗਿਆ ਤੇ ਕੀ ਪਤਾ ਖਰਚਾ ਵਰਚਾ ਵੀ ਪਾਉਂਦਾ ਹੋਵੇ। ਔਰ ਦੱਸਿਆ ਜਾ ਰਿਹਾ ਕਿ ਸੁਨਸਾਨ ਥਾਵਾਂ ਤੇ ਜਾ ਕੇ ਇਹ ਦਾਤਰ ਦਿਖਾ ਕੇ, ਹਥਿਆਰ ਦਿਖਾ ਕੇ ਆਮ ਬੰਦਿਆਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਜਿਹੜੇ ਲੁੱਟਾਂ ਖੋਹਾਂ ਕਰਦੇ ਸੀ ਔਰ ਵੱਡੀ ਮਾਤਰਾ ਵਿੱਚ ਇਹਨਾਂ ਲੁੱਟਾਂ ਖੋਹਾਂ ਕੀਤੀਆਂ। ਔਰ police ਨੇ ਜੋ ਤਫਤੀਸ਼ ਕੀਤੀ ਉਹਦੇ ਵਿੱਚ 14 ਵਾਰਦਾਤਾਂ ਜਿਹੜੀਆਂ ਇਹਨਾਂ ਨੇ ਮੰਨ ਲਈਆਂ, ਲੇਕਿਨ ਹੈਰਾਨੀ ਵਾਲੀ ਗੱਲ ਸਿਰਫ ਇਹੀ ਹੈ ਕਿ ਹਾਲੇ ਤੱਕ ਸਿਰਫ ਤਿੰਨ ਕੰਪਲੇਂਟਾਂ ਜਿਹੜੀਆਂ police ਤੱਕ ਪਹੁੰਚੀਆਂ ਸਨ, ਲੇਕਿਨ 11 ਜਿਹੜੀਆਂ ਇਹਨਾਂ ਨੇ ਵਾਰਦਾਤਾਂ ਕੀਤੀਆਂ ਉਹ ਮੰਨ ਚੁੱਕੇ ਆ, ਲੇਕਿਨ ਹਾਲੇ ਤੱਕ ਉਹਦੀ ਕੰਪਲੇਂਟ ਨਹੀਂ ਹੋਈ। ਤਾਂ ਇਸ ਕਰਕੇ ਵੱਡਾ ਸਵਾਲ ਇਹੀ ਹੈ ਕਿ ਜਦ ਕੋਈ ਘਟਨਾ ਤੁਹਾਡੇ ਨਾਲ ਘਟਦੀ ਆ, ਪਹਿਲੀ ਗੱਲ ਤਾਂ ਘਟੇ ਹੀ ਨਾ, ਰੱਬ ਕਰਕੇ ਕੋਈ ਘਟਨਾ ਘਟੇ ਨਾ, ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਸਥਿਰ ਰਵੇ, ਲੇਕਿਨ ਰੱਬ ਨਾ ਕਰੇ ਜੇਕਰ ਕੋਈ ਘਟਨਾ ਘਟਦੀ ਹੈ ਤਾਂ ਤੁਹਾਡਾ ਸਭ ਤੋਂ ਪਹਿਲਾ ਫਰਜ਼ ਇਹੀ ਹੁੰਦਾ ਕਿ police ਪ੍ਰਸ਼ਾਸਨ ਤੱਕ ਆਪਣੀ ਗੱਲ ਪਹੁੰਚਾਓ, ਜੋ ਤੁਹਾਡੀ ਹੱਡ ਬੀਤੀ ਉਹ ਪਹੁੰਚਾਓ, ਤਾਂ ਜੋ ਜਦੋਂ ਇੱਦਾਂ ਦੇ ਮਾੜੇ ਅਨਸਰ police ਉਹਨਾਂ ਤੇ ਨਕੇਲ ਪਾਉਂਦੀ ਹੈ, police ਉਹਨਾਂ ਨੂੰ ਫੜਦੀ ਹੈ, ਤਾਂ ਤੁਹਾਡਾ ਨੁਕਸਾਨ ਜਿਹੜਾ ਉਹਦੀ ਹੋ ਸਕਦਾ ਭਰਪਾਈ ਹੋਵੇ। ਤਾਂ ਵੱਡੀ ਗੱਲ ਇਹੀ ਹੁੰਦੀ ਹੈ ਕਿ ਅਸੀਂ police ਦੇ ਸਹਿਯੋਗੀ ਉਦੋਂ ਬਣਦੇ ਹਾਂ ਜਦੋਂ ਸਾਡੇ ਨਾਲ ਜਦੋਂ ਕੋਈ ਘਟਨਾ ਬੀਤਦੀ ਹੈ, ਅਸੀਂ ਉਹਦੇ ਬਾਰੇ police ਨੂੰ ਜਾਣੂ ਕਰਾਉਂਦੇ ਹਾਂ। ਤਾਂ ਹੁਣ ਤੁਹਾਨੂੰ ਸਿੱਧੀਆਂ ਤਸਵੀਰਾਂ ਕਾਨਫਰੰਸ ਹਾਲ ਤੋਂ ਦਿਖਾਉਂਦੇ ਜਿੱਥੇ sp doctor Mukesh media ਦੇ ਮੁਖਾਤਿਬ ਹੋ ਰਹੇ ਨੇ।
ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੀਆਂ ਡਾਇਰੈਕਸ਼ਨਸ ਜਿਹੜੀਆਂ ਪਾਸ ਹੁੰਦੀਆਂ। ਇਹਨਾਂ ਡਾਇਰੈਕਸ਼ਨ ਨੂੰ ਫੋਲੋ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਸੀਗੀ ਟੀਮ ਬਣਾਈ ਹੋਈ ਸੀਗੀ, ਜਿਹਦੇ ਵਿੱਚ ਡੀਐਸਪੀ ਡੀ ਤੇ ਸੀਆਈਏ ਇੰਚਾਰਜ ਜਿਹੜੇ ਹੈਗੇ ਮੁੱਖ ਰੂਪ ਦੇ ਉੱਪਰ ਉਸ ਟੀਮ ਨੂੰ ਅਗਵਾਈ ਕਰ ਰਹੇ ਸੀਗੇ। ਏਰੀਏ ਦੇ ਵਿੱਚ ਜਿਹੜੀਆਂ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਸੀਗੀਆਂ, ਉਹ ਵਾਰਦਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਹੈ ਸਫਲਤਾ ਮਿਲੀ ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ। ਤਿੰਨ ਬੰਦੇ ਜਿਹੜੇ ਹੈਗੇ, ਇਹਨਾਂ ਦਾ ਨਾਮ ਹੈ ਹਰਕੀਤ ਸਿੰਘ ਉਰਫ ਕੀਰਤ, ਜਸਪਾਲ ਸਿੰਘ ਜੱਸਾ, ਜਸਪ੍ਰੀਤ ਸਿੰਘ ਉਰਫ ਜੱਸਾ।
ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਮੋਟਰਸਾਈਕਲ ਦੇ ਉੱਪਰ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ। ਜਦੋਂ ਵੀ ਇਹਨਾਂ ਨੂੰ ਕੋਈ ਵਿਅਕਤੀ ਦਿਖਾਈ ਦਿੰਦਾ ਸੀਗਾ, ਉਹਨੂੰ ਦਾਤ ਦਿਖਾ ਕੇ ਇਹ ਉਹਦੇ ਕੋਲੋਂ ਮੋਬਾਈਲ ਫੋਨ ਓਬਲੀਕ ਜਿਹੜੇ ਪੈਸੇ ਸੀਗੇ, ਉਹਦੀ ਲੁੱਟ ਕਰਦੇ ਸੀਗੇ। ਤੇ ਇਹਨਾਂ ਦੇ ਕੋਲੋਂ ਹੁਣ ਫਿਲਹਾਲ ਦੀ ਘੜੀ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹਦੀ ਆਪਾਂ ਇਹਨੂੰ ਰਿਮਾਂਡ ਦੇ ਉੱਪਰ ਲੈ ਕੇ ਇਹਦੇ ਕੋਲੋਂ ਫਰਦਰ ਜਿਹੜੀ ਹੈਗੀ ਆ, ਜਿਹੜੀ ਇਹਦੀ ਰਿਕਵਰੀ ਜਿਹੜੀ ਉਹ ਕੀਤੀ ਜਾਵੇਗੀ। ਇਹਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ। ਬੇਸਿਕਲੀ ਇਹਨਾਂ ਵੱਲੋਂ ਜਿਹੜੀ ਹੈਗੀ ਹੈ 14 ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਮੰਨੀਆਂ ਗਈਆਂ। 14 ਦੇ ਵਿੱਚੋਂ ਜਿਹੜੇ ਤਿੰਨ ਮੁਕੱਦਮੇ ਸੀਗੇ ਸਾਡੇ ਕੋਲ ਆਲਰੇਡੀ ਦਰਜ ਹੋਏ ਸੀਗੇ, ਉਹ ਮੁਕੱਦਮਿਆਂ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਆਪਾਂ ਅਰੈਸਟ ਪਾਵਾਂਗੇ ਤੇ ਜੋ ਉਹਨਾਂ ਦੀ ਰਿਕਵਰੀ ਜਿਹੜੀ ਹੁੰਦੀ ਹੈ ਉਹ ਕਰਾਂਗੇ। ਇਹਦੇ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੀ 11 ਵਾਰਦਾਤਾਂ ਜਿਹੜੀਆਂ ਸੀਗੀਆਂ, ਉਹਨਾਂ ਦੀ ਮੈਂ ਡਿਟੇਲ ਤੁਹਾਨੂੰ ਲਿਖੀ ਹੋਈ ਹੈ। ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਜਿਸ ਤਰ੍ਹਾਂ ਕੋਈ ਵੀ ਕੰਪਲੇਨੈਂਟ ਹਾਜ਼ਰ ਆਂਦਾ, ਉਸ ਹਿਸਾਬ ਦੇ ਨਾਲ ਜਿਹੜੀ ਹੈਗੀ ਆਪਾਂ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਵਾਂਗੇ।
ਤਾਂ ਜਿੰਨੀਆਂ ਵਾਰਦਾਤਾਂ ਕੀਤੀਆਂ, ਉਹਨਾਂ ਦੇ ਜ਼ਖਮੀ ਵੀ ਕਿਸੇ ਨੂੰ ਕੀਤਾ ਹੈ?
ਨਹੀਂ, ਫਿਲਹਾਲ ਜ਼ਖਮੀ ਹੋਣ ਦੀ ਗੱਲ ਜਿਹੜੀ ਹੈਗੀ ਉਹ ਸਾਹਮਣੇ ਕਿਸੇ ਪਾਸੋਂ ਨਹੀਂ ਆਈ। ਜਿਹੜੇ ਤਿੰਨ ਮੁਕੱਦਮੇ ਦਰਜ ਹੋਏ ਆ ਉਹਨਾਂ ਦੇ ਵਿੱਚ ਤੇ ਇਹ ਚੀਜ਼ ਨਹੀਂ ਹੈ, ਲੇਕਿਨ ਜਿਹੜੀ ਬਾਕੀ ਵਾਰਦਾਤਾਂ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ, ਇਹ ਜਦੋਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਕੋਲ ਜਾਣਗੇ, ਪਬਲਿਕ ਸਾਡੇ ਕੋਲ ਅਪਰੋਚ ਕਰੇਗੀ ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਇਕੁਅਲੀ ਜਿਹੜਾ ਹੈਗਾ ਉਹ ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ।
ਮੇਨ ਸਰ ਤਿੰਨੇ ਸੀ ਦੋਸ਼ੀ ਜਾਂ ਹੋਰ ਵੀ ਨਾਲ ਇਹਨਾਂ ਦੇ ਕੋਈ?
ਨਹੀਂ, ਇਹਨਾਂ ਦੇ ਦੱਸਣ ਮੁਤਾਬਿਕ ਇਹ ਤਿੰਨ ਦੋਸ਼ੀ ਹੀ ਸੀਗੇ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਲੜਕਾ ਤੁਹਾਨੂੰ ਜਸਪ੍ਰੀਤ ਸਿੰਘ ਉਰਫ ਜੱਸਾ ਦੱਸਿਆ, ਇਹ ਭਾਟਾ ਖੁਰਦ ਰਾਹੋਂ ਦਾ ਰਹਿਣ ਵਾਲਾ ਹੈ। ਇਹ ਬੰਦਾ ਜਿਹੜਾ ਹੈ ਇਹ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ। ਇਹ ਬਾਕੀ ਦੋ ਰੋਜ਼ਾਨਾ ਮਾਰਨਿੰਗ ਦੇ ਵਿੱਚ ਇਹ nawanshahr ਦੇ ਏਰੀਏ ਦੇ ਵਿੱਚ ਆ ਜਾਂਦਾ ਸੀਗਾ ਤੇ ਆਪਣੇ ਬਾਕੀ ਦੋ ਸਾਥੀਆਂ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਾਮ ਨੂੰ ਫਿਰ ਦੁਬਾਰਾ ਵਾਪਸ ਇਹ ਜਲੰਧਰ ਚਲਾ ਜਾਂਦਾ ਰਿਹਾ।
ਇਹ ਦੋਸ਼ੀ ਸਰ ਨਸ਼ਾ ਵਗੈਰਾ ਕਰਦੇ ਕੋਈ?
ਨਹੀਂ, ਫਿਲਹਾਲ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਵੀ ਆਪਾਂ ਇਹਨਾਂ ਦਾ ਮੈਡੀਕਲ ਕਰਵਾਉਣ ਵਾਸਤੇ ਭੇਜਿਆ ਹੋਇਆ, ਤਾਂ ਜਿਸ ਤਰ੍ਹਾਂ ਹੋਏਗਾ।
ਸਰ, ਜਿਹੜਾ ਜਸਪ੍ਰੀਤ ਹੈ, ਜਿਹੜਾ ਜਲੰਧਰ ਰਹਿੰਦਾ ਸੀਗਾ, ਇਹਨੇ ਘਰ ਆਪਣੀ ਇਨਫੋਰਮੇਸ਼ਨ ਕੀ ਦਿੱਤੀ ਕਿ Italy ਰਹਿੰਦਾ?
ਹਾਂ, ਬਿਲਕੁਲ ਸਹੀ ਜੀ। ਇਹ ਬੰਦੇ ਨੇ ਆਪਣੇ ਘਰ ਆ ਦੱਸਿਆ ਹੋਇਆ ਸੀ ਕਿ ਇਹ Italy ਗਿਆ ਹੋਇਆ, ਲੇਕਿਨ Italy ਜਾਣ ਦੀ ਬਜਾਏ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਤੇ ਇਹ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦਾ ਸੀ।
ਕਿੰਨੇ ਦਿਨਾਂ ਤੋਂ ਵਾਰਦਾਤ ਕਰ ਰਹੇ ਸੀ?
ਇਸ ਚੀਜ਼ ਨੂੰ ਕਰਦੇ ਤਕਰੀਬਨ ਜਿਹੜਾ ਸਾਡਾ ਪਹਿਲਾ FIR ਦਰਜ ਹੋਈ ਸੀਗੀ, ਉਹ ਜੂਨ ਦੇ ਮਹੀਨੇ ਦੇ ਵਿੱਚ ਦਰਜ ਹੋਈ ਹੋਈ ਹੈ, 44 ਨੰਬਰ FIR ਜਿਹੜੀ ਹੈ। ਤੇ ਤੁਸੀਂ ਲਗਾ ਲਓ ਤਕਰੀਬਨ 6 ਮਹੀਨੇ ਜਿਹੜੇ ਸੀਗੇ ਇਹ ਬੰਦੇ ਇਸ ਕੰਮ ਦੇ ਵਿੱਚ ਇਨਵੋਲਵ ਹੋਏ ਹੋਏ।
ਸਰ, ਇਹ ਮੈਰਿਡ ਸੀਗਾ ਜਾਂ ਆਪਣੀ ਕਿਸੇ ਦੋਸਤ ਨਾਲ ਰਹਿੰਦਾ ਸੀ ਇੱਥੇ?
ਨਹੀਂ, ਉੱਥੇ ਇਕੱਲਾ ਰਹਿੰਦਾ ਪਿਆ ਸੀਗਾ। ਹੁਣ ਫਰਦਰ ਆਪਾਂ ਪਤਾ ਕਰਦੇ ਹਾਂ ਕਿ ਉਹ ਕਿਰਾਏ ਦਾ ਮਕਾਨ ਇਹਨੂੰ ਕਿਹਦੀ ਹੈਲਪ ਦੇ ਨਾਲ ਮਿਲਿਆ ਸੀਗਾ। ਫਿਲਹਾਲ ਇਹਦੇ ਦੱਸਣ ਮੁਤਾਬਿਕ ਜੋ ਇਹਨੇ ਪ੍ਰੀਲਿਮ ਸਾਨੂੰ ਦੱਸਿਆ ਹੈ ਸਟੇਜ ਦੇ ਉੱਪਰ, ਇਹ ਇਕੱਲਾ ਹੀ ਰਹਿੰਦਾ ਸੀਗਾ ਜਲੰਧਰ ਦੇ ਵਿੱਚ।
ਸਰ, ਜਿੰਨੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ, ਉਹਦੇ ਵਿੱਚ ਪੈਸੇ ਦੀ ਲੁੱਟ ਖੋਹ ਕੀਤੀ ਹੈ ਕਿ ਸੋਨੇ ਦੀ ਸਨੈਚਿੰਗ ਵੀ ਕੀਤੀ, ਉਹਦੀ ਵੀ ਲੁੱਟ ਖੋਹ ਕੀਤੀ ਹੈ?
ਇਹਦੇ ਵਿੱਚ ਫਿਲਹਾਲ ਜਿੰਨੀ ਇਹਨੇ ਐਕਸੈਪਟ ਕੀਤੀ 11 ਵਾਰਦਾਤਾਂ ਦੇ ਵਿੱਚ ਇਹਨੇ ਸਿਰਫ ਮੋਬਾਈਲ ਫੋਨ ਅਤੇ ਜਿਹੜੇ ਪੈਸੇ ਸੀਗੇ, ਫਿਲਹਾਲ ਇਹ ਗੱਲ ਸਾਹਮਣੇ ਆਈ ਇਹਨਾਂ ਦੇ ਕੋਲੋਂ।
ਤੇ ਮੋਬਾਈਲ ਫੋਨ ਜਿਹਨੂੰ ਵੇਚਦੇ ਸੀ, ਫਿਰ ਉਹ ਵੀ ਤਫਤੀਸ਼ ਕਰੋਗੇ ਕਿ ਕਿਹਨਾਂ ਨੂੰ ਵੇਚਦੇ ਸੀ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੀ ਪ੍ਰੋਪਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾਏਗੀ। ਇਸ ਬੰਦੇ ਨੂੰ ਆਪਾਂ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ। ਇਹ ਮੋਬਾਈਲ ਫੋਨ ਕਿਹਨੂੰ ਸੇਲ ਕਰਦਾ ਸੀਗਾ, ਕਿ ਕਿਹੜੇ ਕਿਹੜੇ ਬੰਦੇ ਹੋਰ ਇਨਵੋਲਵ ਸੀਗੇ ਇਸ ਪੂਰੇ ਕੰਮ ਦੇ ਵਿੱਚ, ਉਹ ਸਾਰੇ ਸਾਰੇ ਆਪਾਂ ਇਸ FIR ਦੇ ਵਿੱਚ ਬੁੱਕ ਕਰਾਂਗੇ।
ਸਰ, ਹਥਿਆਰ ਫਿਰ ਦਾਤਰ ਹੀ ਹੈ ਕਿ ਕੋਈ ਹੋਰ ਵੀ ਹਥਿਆਰ ਸੀ ਇਹਨਾਂ ਕੋਲ ਜਿਵੇਂ?
ਇਹ ਫਿਲਹਾਲ ਦਾਤਰ ਦੇ ਨਾਲ ਹੀ ਡਰਾ ਧਮਕਾ ਕੇ ਤੇ ਸਨੈਚਿੰਗ ਕਰਦਾ ਰਿਹਾ।
ਸਰ, ਜਿਹੜਾ ਬਾਈਕ ਸੀਗਾ ਦਾ ਚੋਰੀ ਦਾ ਸੀਗਾ ਜਾਂ ਆਪਣਾ ਸੀਗਾ?
ਇਹ ਵੈਰੀਫਾਈ ਕਰਦੇ ਹਾਂ। ਫਿਲਹਾਲ ਦੇ ਦੱਸਣ ਮੁਤਾਬਿਕ ਇਹਨਾਂ ਦਾ ਆਪਣਾ ਬਾਈਕ ਸੀਗਾ, ਫਿਰ ਵੀ ਆਪਾਂ ਜਿਹੜਾ ਹੈਗਾ ਆਰਟੀਏ ਕੋਲੋਂ ਇਹ ਪੂਰੀ ਪੂਰੀ ਇਨਕੁਆਇਰ ਕਰਦੇ ਆ।
ਬਾਈਕ ਨੰਬਰ ਡਿਸਕਲੋਜ਼ ਹੋਣ ਤੋਂ ਬਾਅਦ ਇਹ ਡਿੱਕੇ ਆਏ ਜਾਂ ਕੋਈ ਹੋਰ?
ਇਹ ਸਾਡੀ ਜਿਹੜੀ ਸਪੈਸ਼ਲ ਟੀਮ ਸੀਗੀ, ਇਹ ਆਪਾਂ ਕੰਟੀਨਿਊਸਲੀ ਇਹ ਜਿਹੜੀ ਵਾਰਦਾਤਾਂ ਵਾਚ ਕਰ ਰਹੇ ਸੀਗੇ। ਸਾਡੀ ਟੈਕਨੀਕਲ ਤੇ ਜਿਹੜੀ ਸਾਡੀ ਹਿਊਮਨ ਇੰਟੈਲੀਜੈਂਸ ਹੈ, ਉਹਦੇ ਬੇਸ ਦੇ ਉੱਪਰ ਇਹ ਜਿਹੜੀ ਹੈ ਕਾਮਯਾਬੀ ਮਿਲੀ ਹੈ।
ਸਰ, ਜਿਹੜੇ ਬਾਕੀ ਦੋ ਸਾਥੀ ਜਸਪ੍ਰੀਤ ਦੇ, ਉਹ nawanshahr ਏਰੀਏ 'ਚ ਹੀ ਰਹਿੰਦੇ ਸੀ?
ਬਿਲਕੁਲ, ਉਹ nawanshahr ਦੇ ਏਰੀਏ ਦੇ ਵਿੱਚ ਰਹਿੰਦੇ ਸੀ।
ਕਿੰਨੇ ਕੁ ਸਾਲ ਦੇ ਹੈਗੇ ਜੀ ਇਹ ਦੋਸ਼ੀ ਇਹ?
ਇਹਨਾਂ ਦੇ ਵਿੱਚੋਂ ਜਿਹੜਾ ਹਰਕੀਤ ਸਿੰਘ ਹੈ, ਇਹ 27 ਸਾਲਾਂ ਦਾ ਹੈ। ਜਸਪਾਲ ਸਿੰਘ ਉਰਫ ਜੱਸਾ ਜਿਹੜਾ ਹੈਗਾ, ਜਿਹੜਾ ਸੋਨਾ ਪਿੰਡ ਦਾ ਹੈ, ਉਹ 34 ਕੁ ਸਾਲਾਂ ਦਾ ਹੈ। ਜਿਹੜਾ ਜਸਪ੍ਰੀਤ ਜੱਸਾ ਭਾਟਾ ਖੁਰਦ ਦਾ ਰਹਿਣ ਵਾਲਾ, ਉਹ 36 ਸਾਲਾਂ ਦਾ।
ਸਰ, ਕੋਈ ਨਹੀਂ ਕੰਮ ਕਰਦੇ ਸੀ ਇਹ? ਕੰਮ ਕੋਈ ਨਹੀਂ ਕਰਦੇ ਸੀ?
ਨਹੀਂ, ਕੋਈ ਕੰਮ ਨਹੀਂ ਕਰਦੇ ਸੀਗੇ ਜੀ, ਇਹ ਬਸ ਇਹੀ ਵਾਰਦਾਤਾਂ ਦੇ ਥਰੂ।
ਸਰ, ਆਪਸੀ ਇਹਨਾਂ ਦਾ ਫਰੈਂਡ ਸਰਕਲ ਹੈ ਜਾਂ ਰਿਸ਼ਤੇਦਾਰੀ, ਕੀ ਕੀ ਸੀ ਆਪਸੀ?
ਨਹੀਂ, ਇਹ ਫਰੈਂਡ ਸਰਕਲ ਹੈ ਜੀ, because ਇਹ ਜਿਹੜੇ ਦੋ ਤੁਹਾਨੂੰ ਮੈਂ ਦੱਸੇ ਜਿਹੜੇ ਲੜਕੇ ਹੈ, ਉਹ ਸੋਨਾ ਪਿੰਡ ਦੇ ਰਹਿਣ ਵਾਲੇ ਹੈ। ਜਿਹੜਾ ਜਸਪ੍ਰੀਤ ਜੱਸਾ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਲੰਧਰ ਰਹਿ ਰਿਹਾ ਸੀਗਾ, ਇਹ ਵੀ ਸਾਡੇ ਰਾਹੋਂ ਏਰੀਆ ਦੇ ਵਿੱਚ ਜਿਹੜਾ ਹੈਗਾ ਭਾਟਾ ਖੁਰਦ ਪਿੰਡ ਦਾ ਰਹਿਣ ਵਾਲਾ ਹੈ।
ਸਰ, ਜਿਹੜੇ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ, ਟਾਰਗੇਟ ਨੂੰ ਟਰੈਕ ਕਰਕੇ, ਰੈਕੀ ਕਰਕੇ ਕਰਦੇ ਸੀ ਕਿ ਰੈਂਡਮਲੀ ਕਰ ਦਿੰਦੇ ਸੀ?
ਰੈਂਡਮਲੀ ਇਸ ਏਰੀਆ ਦੇ ਵਿੱਚ ਚਲਿਆ, ਜਦੋਂ ਇਹਨਾਂ ਨੂੰ ਕੋਈ ਬੰਦਾ ਇਕੱਲਾ ਦਿਖਾਈ ਦਿੰਦਾ ਸੀਗਾ, ਡਰਾ ਕੇ ਤੇ ਉਹਦੇ ਕੋਲੋਂ ਸੁਨਸਾਨ ਏਰੀਆ ਦੇ ਵਿੱਚ।
ਸੁਨਸਾਨ ਏਰੀਆ।